ਸਾਡੇ ਸੀਐਮ ਸਾਹਿਬ ਦੀ ਗਲਤੀ ਨਹੀਂ ਹੈ, ਉਹਨਾਂ ਨੂੰ ਕਿਸੇ ਨੇ ਇਨਫੋਰਮ ਹੀ ਨਹੀਂ ਕੀਤਾ। ਅਸੀਂ ਛੇ ਮਹੀਨੇ ਤੋਂ ਰੌਲਾ ਪਾ ਰਹੇ ਹਾਂ ਵੀ ਤੁਸੀਂ ਸਪੇਸ ਦਾ ਇੰਤਜ਼ਾਮ ਕਰ ਲਓ, ਪੰਜਾਬ ਦੀ ਪੈਡੀ ਨਹੀਂ ਸਾਂਭਣੀ ਔਰ ਨਾ ਪੰਜਾਬ ਦਾ ਕਿਸਾਨ ਸਾਂਭਣਾ। ਜਦੋਂ ਪੈਡੀ ਆ ਕੇ ਮੰਡੀਆਂ 'ਚ ਗਿਰੀ ਤੇ ਮੰਡੀਆਂ 'ਚੋਂ ਬਾਹਰ ਗਿਰੀ ਨਾ, ਤਾਂ ਕਿਸੇ ਤੋਂ ਕਿਸਾਨ ਸੰਭਲਦੇ ਨਹੀਂ ਸਾਡੇ ਪੰਜਾਬ ਦੇ। ਉਹ ਦੇਖੋ ਸ਼ੰਭੂ ਬਾਰਡਰ ਤੇ ਕੀ ਕਰ ਰੱਖਿਆ। ਨਹੀਂ, ਉਹ ਤਾਂ ਕਹਿੰਦੇ ਆ ਵੀ ਤੁਸੀਂ ਅਲਾਟਮੈਂਟ ਕਰਾਓ, ਪਰ ਅਸੀਂ ਨਹੀਂ ਕਰਾਉਂਦੇ। ਸਾਨੂੰ ਪਤਾ ਸੀ ਅਲਾਟਮੈਂਟ ਕਰਾ ਦਿੱਤਾ, ਅਸੀਂ ਬੰਨੇ ਗਏ।
ਪਿਛਲੇ ਚਾਰ ਮਹੀਨਿਆਂ ਤੋਂ ਸੈਲਰ ਐਸੋਸੀਏਸ਼ਨ ਦੇ ਨਾਲ ਜੁੜੇ ਹੋਏ ਸੈਲਰ ਮਾਲਕਾਂ ਦੇ ਦੁਆਰਾ ਜੋ ਮੰਗ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦੀ ਜਾ ਰਹੀ ਸੀ, ਆਖਰ ਦੇ ਵਿੱਚ ਹੁਣ ਜਦੋਂ ਝੋਨੇ ਦਾ ਸੀਜ਼ਨ ਐਨ ਮੌਕੇ ਤੇ ਹੈਗਾ, ਪੰਦਰਾਂ ਦਿਨ ਰਹਿ ਗਏ ਨੇ ਝੋਨੇ ਦੀ ਕਟਾਈ ਨੂੰ, ਤਾਂ ਪੰਜਾਬ ਸਰਕਾਰ ਦੇ ਦੁਆਰਾ ਇੱਕ ਕੇਂਦਰ ਦੇ ਖਾਦ ਮੰਤਰੀ ਪ੍ਰਹਿਲਾਦ ਜੋਸ਼ੀ ਨੂੰ ਇੱਕ ਚਿੱਠੀ ਲਿਖੀ ਗਈ ਹੈ ਸੀਐਮ ਭਗਵੰਤ ਮਾਨ ਦੇ ਦੁਆਰਾ, ਜਿਸ ਦੇ ਵਿੱਚ ਕਿ ਉਹਨਾਂ ਨੇ ਆਉਣ ਵਾਲੀ ਸਿਚੁਏਸ਼ਨ ਨੂੰ ਦਰਸਾਇਆ ਹੈਗਾ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਦੇ ਦੁਆਰਾ ਕੋਈ ਸਪੈਸ਼ਲ ਇੰਤਜ਼ਾਮ ਨਾ ਕੀਤੇ ਗਏ ਤਾਂ ਪੰਜਾਬ ਦੇ ਵਿੱਚ ਆਉਣ ਵਾਲੀ ਜਿਹੜੀ ਪੈਡੀ ਦੀ ਸੀਜ਼ਨ ਹੈਗਾ, ਉੱਥੇ ਪੈਡੀ ਦੀ ਜਿਹੜੀ ਖਰੀਦ ਕੀਤੀ ਜਾਵੇਗੀ ਉਸ ਨੂੰ ਲਗਾਉਣ ਦੇ ਲਈ ਜਗ੍ਹਾ ਨਹੀਂ ਹੈਗੀ। ਹਾਲਾਂਕਿ ਪਿਛਲੇ ਛੇ ਮਹੀਨਿਆਂ ਤੋਂ ਲਗਾਤਾਰ ਸੈਲਰ ਐਸੋਸੀਏਸ਼ਨ ਦੇ ਨਾਲ ਜੁੜੇ ਹੋਏ ਸੈਲਰ ਮਾਲਕਾਂ ਦੇ ਦੁਆਰਾ ਇਹ ਧਿਆਨ ਦੇ ਵਿੱਚ ਲਿਆਂਦਾ ਜਾ ਰਿਹਾ ਸੀ ਪੰਜਾਬ ਸਰਕਾਰ ਦੇ ਕਿ ਤੁਸੀਂ ਹੁਣੇ ਤੋਂ ਹੀ ਕੋਈ ਨਾ ਕੋਈ ਇੰਤਜ਼ਾਮ ਕਰੋ। ਸੋ ਸਾਡੇ ਨਾਲ ਸਤਪ੍ਰਕਾਸ਼ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਪ੍ਰਕਾਸ਼ ਜੀ, ਜਿਵੇਂ ਕਿ ਤੁਸੀਂ ਛੇ ਮਹੀਨਿਆਂ ਤੋਂ ਲਗਾਤਾਰ ਇਸ ਮੁੱਦੇ ਨੂੰ ਚੱਕ ਰਹੇ ਸੀਗੇ ਤੇ ਹੁਣ ਪੰਜਾਬ ਸਰਕਾਰ ਬਿਲਕੁਲ ਐਨ ਸਮੇਂ ਦੇ ਉੱਪਰ ਜਾਗੀ ਹੈਗੀ, ਦਸ ਦਿਨਾਂ ਦੇ ਕਰੀਬ ਦਾ ਜਿਹੜਾ ਸਮਾਂ ਰਹਿ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋਗੇ, ਇੰਨਾ ਲੇਟ ਹੋ ਗਏ ਅੱਗੇ ਜਿਹੜਾ ਸੈਂਟਰ ਦੇ ਅੱਗੇ ਜਿਹੜਾ ਆਪਣੀ ਰੱਖਦੇ ਹੋ?
ਇਸ ਤਰ੍ਹਾਂ ਜੀ, ਸਹੀ ਮਾਇਨੇ ਤਾਂ ਇਹ ਮੈਂ ਕਹਾਂਗਾ ਵੀ ਸਾਡੇ ਸੀਐਮ ਸਾਹਿਬ ਦੀ ਗਲਤੀ ਨਹੀਂ ਹੈ, ਉਹਨਾਂ ਨੂੰ ਕਿਸੇ ਨੇ ਇਨਫੋਰਮ ਹੀ ਨਹੀਂ ਕੀਤਾ। ਅਸੀਂ ਛੇ ਮਹੀਨੇ ਤੋਂ ਰੌਲਾ ਪਾ ਰਹੇ ਹਾਂ ਵੀ ਤੁਸੀਂ ਸਪੇਸ ਦਾ ਇੰਤਜ਼ਾਮ ਕਰ ਲਓ, ਪੰਜਾਬ ਦੀ ਪੈਡੀ ਨਹੀਂ ਸਾਂਭਣੀ ਔਰ ਨਾ ਪੰਜਾਬ ਦਾ ਕਿਸਾਨ ਸਾਂਭਣਾ ਕਿਸੇ ਤੋਂ। ਇਹ ਲਾਅ ਐਂਡ ਆਰਡਰ the position ਉਰੇ ਖੜੀ ਹੋ ਜਾਣੀ ਹੈ। ਜਦੋਂ ਪੈਡੀ ਆ ਕੇ ਮੰਡੀਆਂ 'ਚ ਗਿਰੀ ਤੇ ਮੰਡੀਆਂ 'ਚੋਂ ਬਾਹਰ ਗਿਰੀ ਨਾ, ਤਾਂ ਕਿਸੇ ਤੋਂ ਕਿਸਾਨ ਸੰਭਲਦੇ ਨਹੀਂ ਸਾਡੇ ਪੰਜਾਬ ਦੇ। ਉਹ ਦੇਖੋ ਸ਼ੰਭੂ ਬਾਰਡਰ ਤੇ ਕੀ ਕਰ ਰੱਖਿਆ, ਹਿੱਲੇ ਆ ਉੱਥੋਂ। ਤੇ ਜਦੋਂ ਉਹਨਾਂ ਦੀ ਜੀਰੀ ਨਾ ਵਿਕੀ, ਉਹ ਤਾਂ ਪਾੜ ਦੇਣਗੇ ਧਰਤੀ। ਸੋ ਇਹ ਤਾਂ ਬਹੁਤ ਲੇਟ ਹੋ ਗਿਆ ਜਿਹੜੇ ਚਿੱਠੀ ਲਿਖੀ ਹੈ ਸੀਐਮ ਸਾਹਿਬ ਨੇ। ਇਹ ਹੁਣ ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਕਿ ਪੰਦਰਾਂ ਦਿਨ ਦੇ ਵਿੱਚ ਜਗ੍ਹਾ ਬਣਾ ਦੇਵੇ। ਅਸੀਂ ਪਹਿਲੇ ਦਿਨ ਤੋਂ ਗੌਰਮੈਂਟ ਨੂੰ ਕਹਿ ਰਹੇ ਹਾਂ ਵੀ ਅਸੀਂ ਬਿਲਕੁਲ ਅਲਾਟਮੈਂਟ ਨਹੀਂ ਕਰਾਣੀ ਜਦ ਤੱਕ ਸਾਨੂੰ ਤੁਸੀਂ ਪੰਜਾਹ ਸੱਠ ਪਰਸੈਂਟ ਸਪੇਸ ਨਹੀਂ ਦਿਖਾਉਂਦੇ।
ਸਰ, ਸਪੇਸ ਕਿੰਨੀ ਜਿਹੜੀ ਕਟੌਤੀ ਹੈਗੀ ਜੇਕਰ ਗੱਲ ਕਰੀ ਜਾਵੇ, ਐਫ ਸੀ ਆਈ ਦੇ ਗੋਦਾਮਾਂ ਦੇ ਵਿੱਚ ਵੀ ਜਗ੍ਹਾ ਨਹੀਂ ਹੈਗੀ, ਉਹਨਾਂ ਦੇ ਦੁਆਰਾ ਦੱਸਿਆ ਵੀ ਗਿਆ ਕਿ ਪੁਰਾਣਾ ਜਿਹੜਾ ਚਾਵਲ ਆ ਉਹ ਵੀ ਹਲੇ ਉੱਥੇ ਹੀ ਪਿਆ।
ਆ ਇਸ ਤਰ੍ਹਾਂ ਹੈ ਜੀ, ਸਾਡੀ ਪੁਰਾਣੀਆਂ ਜਿਹੜੀਆਂ ਸੱਤ ਹਜ਼ਾਰ ਕੰਸਾਈਨਮੈਂਟ ਰਹਿੰਦੀ ਹੈ, ਉਹਦੇ ਵਾਸਤੇ ਜਗ੍ਹਾ ਨਹੀਂ ਹੈਗੀ।
ਚਾਰ ਲੱਖ ਸਤਾਰਾਂ ਹਜ਼ਾਰ ਸਾਡੀ ਨਵੀਂ ਕੰਸਾਈਨਮੈਂਟ ਬਣੇਗੀ। ਹੁਣ ਤੁਸੀਂ ਦੇਖੋ ਵੀ ਚਾਰ ਲੱਖ ਸਤਾਰਾਂ ਹਜ਼ਾਰ ਕੰਸਾਈਨਮੈਂਟ ਕਿੱਦਾਂ ਜਗ੍ਹਾ ਬਣੇਗੀ। ਅਸੀਂ ਜੇ ਅਗਰ ਜਦ ਛੇ ਮਹੀਨੇ ਤੋਂ ਰੌਲਾ ਪਾ ਰਹੇ ਤਾਂ ਉਸ ਟਾਈਮ ਕੁਛ ਨਾ ਕੁਛ ਪੰਜਾਹ ਪਰਸੈਂਟ ਚਾਲੀ ਪਰਸੈਂਟ ਜਗ੍ਹਾ ਬਣ ਜਾਂਦੀ ਜੇ ਸਾਡੀ ਸਰਕਾਰ ਐਫਰਟ ਕਰਦੀ। ਸਾਡੀ ਸਰਕਾਰ ਨੇ ਕੋਈ ਐਫਰਟ ਨਹੀਂ ਕੀਤੀ। ਆ ਸਾਡੇ ਹੁਣ ਪਿੱਛੇ ਜੀ ਫੂਡ ਮਿਨਿਸਟਰ ਜਾ ਕੇ ਆਏ ਆ, ਜਦੋਂ ਉਹ ਨਹੀਂ ਗਏ ਸੀਗੇ ਤਾਂ ਪੂਰੇ ਪੰਜਾਬ ਨੂੰ ਡੇਲੀ ਦੀਆਂ ਪੰਜ ਛੇ ਸਪੈਸ਼ਲਾਂ ਮਿਲ ਰਹੀਆਂ ਸੀਗੀਆਂ। ਜਿੱਦਣ ਦੇ ਉਹ ਜਾ ਕੇ ਆਏ ਆ ਤਾਂ ਦੋ ਸਪੈਸ਼ਲਾਂ ਰਹਿ ਗਈਆਂ। ਸੋ ਇਸ ਕਰਕੇ ਜਿਹੜਾ ਸਾਡਾ ਪੰਜਾਬ ਹੈ, ਇਹ ਤਾਂ ਪੈਡੀ ਦੇ ਮਾਮਲੇ 'ਚ ਖਾਤਮੇ ਦੀ ਤਰਫ ਹੈ। ਦੇਖੋ, ਇਸ ਪੈਡੀ ਦਾ ਕੋਈ ਇੰਤਜ਼ਾਮ ਨਹੀਂ ਬਣਨਾ। ਸਰਕਾਰ ਖਰੀਦ ਕੇ ਆਪਣੀ ਪਲਿੰਥਾਂ ਤੇ ਲਾਏਗੀ। ਪਹਿਲਾਂ ਤਾਂ ਇਹਨਾਂ ਕੋਲ ਇੰਨੀ ਪਲਿੰਥਾਂ ਨਹੀਂ ਹੈ, ਇਹ ਪਲਿੰਥਾਂ ਤੇ ਸੜ ਜੇਗੀ। ਜੇ ਧੱਕੇ ਨਾਲ ਸਾਡੇ ਸੈਲਰਾਂ 'ਚ ਵਾੜੇਗੀ, ਅਸੀਂ ਕੋਈ ਰਸੀਦ ਨਹੀਂ ਦੇਣੀ, ਕੋਈ ਪਹੁੰਚ ਨਹੀਂ ਦੇਣੀ ਇਹਨਾਂ ਨੂੰ। ਜੇ ਧੱਕੇ ਨਾਲ ਸਾਡੇ ਸੈਲਰਾਂ 'ਚ ਵਾੜੇਗੀ ਤਾਂ ਸਾਡੇ ਸੈਲਰਾਂ 'ਚ ਸੜ ਜੇਗੀ।
ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਸਰਕਾਰ ਦੀ ਕਿ ਤੁਸੀਂ ਸੈਲਰਾਂ ਦੇ ਵਿੱਚ ਰਖਾ ਲਓ?
ਨਹੀਂ, ਉਹ ਤਾਂ ਕਹਿੰਦੇ ਆ ਵੀ ਤੁਸੀਂ ਅਲਾਟਮੈਂਟ ਕਰਾਓ, ਪਰ ਅਸੀਂ ਨਹੀਂ ਕਰਾਉਂਦੇ। ਸਾਨੂੰ ਪਤਾ ਸੀ ਅਲਾਟਮੈਂਟ ਕਰਾਤੀ ਤਾਂ ਅਸੀਂ ਬੰਨੇ ਗਏ, ਕਿਉਂਕਿ ਜਦੋਂ ਅਸੀਂ ਇੱਕ ਵਾਰ ਅਲਾਟਮੈਂਟ ਕਰਾ ਲਈ ਤਾਂ ਅਸੀਂ ਉਹਨਾਂ ਦੇ ਬੰਦਿਸ਼ ਹੋ ਗਈ ਸਾਨੂੰ ਵੀ ਤੁਹਾਨੇ ਅਲਾਟਮੈਂਟ ਕਰਾਈ ਹੈ ਜੀ, ਲਵਾਓ ਜੀਰੀ। ਸਾਨੂੰ ਜੀਰੀ ਲਵਾਉਣੀ ਪੈਣੀ, ਉਹਨਾਂ ਨੂੰ ਰਸੀਦਾਂ ਦੇਣੀਆਂ ਪੈਣੀਆਂ। ਜੇ ਅਸੀਂ ਉਹਨੂੰ ਰਸੀਦਾਂ ਦੇਤੀਆਂ, ਸਾਡੀ ਜ਼ਿੰਮੇਵਾਰੀ ਬਣ ਗਈ, ਸਾਡੇ ਘਰ ਘੁਰ ਸਾਰੇ ਸਰਕਾਰ ਕੋਲ ਰਹਿ ਜਾਣੇ ਆ। ਹੁਣੀ ਪੰਜ ਸੌ ਸਟੈਕ ਜਿਹੜਾ ਐਫ ਆਰ ਕੇ ਦਾ ਦੁਬਾਰਾ ਫੇਰ ਪਾਸ ਕੀਤਾ ਕਤਾਇਆ, ਪਾਸ ਕੀਤਾ ਕਤਾਇਆ, ਉਹਨਾਂ ਨੇ ਰਿਜੈਕਟ ਕਰਤਾ ਐਫ ਸੀ ਆਈ ਨੇ। ਐਫ ਸੀ ਆਈ ਨੇ ਪਾਸ ਕੀਤਾ ਸੀਗਾ। ਇਹਨਾਂ ਦੇ ਅੰਦਰ ਕਈ ਮਹਿਕਮੇ ਹੈ, ਐਫ ਸੀ ਆਈ ਅਲੱਗ ਹੈ, ਮਿਨਿਸਟਰੀ ਅਲੱਗ ਹੈ, ਹੋਰ ਕੁਛ ਅਲੱਗ ਹੈ, ਲੱਲਾ ਪੱਬਾ। ਇੱਕ ਕਹਿੰਦਾ ਠੀਕ ਹੈ, ਇੱਕ ਕਹਿੰਦਾ ਨਹੀਂ ਠੀਕ ਹੈ। ਇੱਕ ਬੰਦਾ ਸਟੈਕ ਦੇਖੋ, ਪਹਿਲਾਂ ਅਸੀਂ ਟੀ ਏ ਨੂੰ ਮਾਲ ਦਿੰਦੇ ਹਾਂ, ਫਿਰ ਉਹਨੂੰ A M Q C check ਕਰਦਾ, ਫਿਰ ਉਹਨੂੰ D M Q C check ਕਰਦਾ, ਫਿਰ ਉਸ ਤੋਂ ਬਾਅਦ ਜਾ ਕੇ ਉਹਨੂੰ ਆਰ ਓ ਦਫ਼ਤਰ ਵਾਲੇ ਚੈੱਕ ਕਰਦੇ ਹੈ, ਫਿਰ ਉਹਨੂੰ ਦਿੱਲੀ ਵਾਲੇ ਚੈੱਕ ਕਰਦੇ ਹੈ, ਉਸ ਤੋਂ ਬਾਅਦ ਵੀ ਅੱਗੇ ਰਿਜੈਕਟ ਕਰ ਜਾਂਦੇ ਉਹ।
ਫਿਰ ਪੰਜਾਬ ਸਰਕਾਰ ਦਾ ਰੋਲ ਕਿੱਥੇ ਰਹਿ ਗਿਆ? ਕਿਉਂਕਿ ਤੁਸੀਂ ਅੱਗੇ ਵਾਲੀ ਸਿਚੁਏਸ਼ਨ ਬਾਰੇ ਕੀ ਦੇਖਦੇ ਹੋਗੇ? ਕਿਉਂਕਿ ਪੰਦਰਾਂ ਦਿਨਾਂ ਨੂੰ ਤਾਂ ਹੁਣ ਮੰਡੀ ਦੇ ਵਿੱਚ ਆ ਜਾਣਾ।
ਹਾਂ, ਪੰਜਾਬ ਸਰਕਾਰ ਦਾ ਜਿਹੜਾ ਰੋਲ ਆ ਉਹ ਇਹ ਹੈ ਵੀ ਉਹਨਾਂ ਨੇ ਸਾਡੀ ਸੁਣੀ ਨਹੀਂ। ਜੇ ਸਾਡੀ ਸੁਣਦੇ, ਜਿਸ ਤਰ੍ਹਾਂ ਸੀ ਐਮ ਸਾਹਿਬ ਜਲੰਧਰ ਬਿਸਤਰਾ ਲੈ ਕੇ ਬੈਠੇ ਸੀ ਨਾ, ਇਸ ਤਰ੍ਹਾਂ ਦਿੱਲੀ ਜਾ ਕੇ ਬਹਿੰਦੇ ਅੱਜ ਤੋਂ ਚਾਰ ਮਹੀਨੇ ਪਹਿਲਾਂ, ਤਾਂ ਉਹਨਾਂ ਦੀ ਕੋਈ ਨਾ ਕੋਈ ਸੁਣੀ ਜਾਂਦੀ। ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦੇ ਸੀ ਐਮ ਜਾਇਆ ਕਰਦੇ ਸੀ।
ਹੁਣ ਜਿਹੜਾ ਇਹਨਾਂ ਦੇ ਦੁਆਰਾ ਪੱਤਰ ਲਿਖਿਆ ਗਿਆ ਹੈ, ਕੀ ਇਸ ਦਾ ਕੋਈ ਫਾਇਦਾ ਹੈ?
ਕੋਈ ਫਾਇਦਾ ਨਹੀਂ ਹੋਣਾ, ਕੋਈ ਚੀਜ਼ ਐਸੀ ਹੈ ਹੀ ਨਹੀਂ। ਜਾਂ ਤਾਂ ਪਾਣੀ ਵਾਲੇ ਜਹਾਜ਼ ਲਾਣੇ ਪੈਣਗੇ ਇਹਨਾਂ ਨੂੰ ਮਾਲ ਚੱਕਣ ਵਾਸਤੇ, ਉਹ ਉਰੇ ਆਉਣੇ ਨਹੀਂ ਪੰਜਾਬ 'ਚ।
ਪੰਦਰਾਂ ਦਿਨਾਂ ਸਪੈਸ਼ਲ ਦੀ ਗੱਲ ਕਰੀ ਗਈ ਹੈ ਕਿ ਸਪੈਸ਼ਲ।
ਨਾ, ਸਪੈਸ਼ਲਾਂ ਨਹੀਂ ਮਿਲਦੀਆਂ। ਪੰਦਰਾਂ ਦਿਨ 'ਚ ਇੱਕ ਸਪੈਸ਼ਲ 'ਚ ਸੌ ਕੰਸਾਈਨਮੈਂਟ ਜਾਂਦੀ ਹੈ। ਸਾਡੀ ਸਵਾ ਚਾਰ ਲੱਖ ਕੰਸਾਈਨਮੈਂਟ ਆ ਨਵੀਂ, ਸੱਤ ਹਜ਼ਾਰ ਪੁਰਾਣੀ ਪਈ ਹੈ। ਅਸੀਂ ਤਾਂ ਇਹਨਾਂ ਨੂੰ ਇਹ ਰਾਏ ਦਿੰਦੇ ਹਾਂ ਵੀ ਤੁਸੀਂ ਪੰਜ ਛੇ ਸੌ ਰੁਪਏ ਸੈਲਰ ਵਾਲਿਆਂ ਨੂੰ ਦਿਓ, ਸੈਲਰ ਵਾਲਾ ਪੈਡੀ ਖਰੀਦੇਗਾ, ਪੈਡੀ ਖਰੀਦ ਕੇ ਐਮਐਸਪੀ ਤੇ ਉਹਨੂੰ ਚਾਹੇ ਸ਼ਰਾਬ ਵਾਲਿਆਂ ਨੂੰ ਵੇਚੇ, ਚਾਹੇ ਇਥਨੋਲ ਵਾਲਿਆਂ ਨੂੰ ਵੇਚੇ।
ਨਾਲੇ ਨਾਲ ਮਤਲਬ ਵੀ ਸੈਲਰ ਮਾਲਕਾਂ ਨੂੰ ਹੁਣ ਦੇਣਾ ਦਾ ਆਪਸ਼ਨ ਹੈਗਾ।
ਸਰਕਾਰ ਦੇਵੇ ਸਾਨੂੰ ਪੰਜ ਛੇ ਸੌ ਰੁਪਈਆ। ਜੇ ਸਾਨੂੰ ਪੰਜ ਛੇ ਸੌ ਰੁਪਏ ਸਰਕਾਰ ਦੇਗੀ ਮਿਲਿੰਗ ਚਾਰਜਿਸ, ਅਸੀਂ ਉਸ ਮਾਲ ਨੂੰ ਬਾਹਰ ਵੀ ਵੇਚ ਸਕਦੇ ਹਾਂ।
ਜੇਕਰ ਸਰਕਾਰ ਤੁਹਾਡੀ ਇਹ ਮੰਗ ਨਹੀਂ ਮੰਨਦੀ, ਫੇਰ ਕੀ ਹਾਲਾਤ ਬਣ ਸਕਦੇ?
ਕੋਈ ਹਾਲਾਤ ਨਹੀਂ, ਪੈਡੀ ਰੁਲੇਗੀ। ਦੇਖੋ, ਅਸੀਂ ਤਾਂ ਖਤਮ ਹੈ ਹੀ, ਜੇ ਸਾਡੇ ਸੈਲਰ ਨਹੀਂ ਚੱਲਣਗੇ ਅਸੀਂ ਵੀ ਖਤਮ ਹੈ, ਅਸੀਂ ਵੀ ਰੁਲਾਂਗੇ, ਸਾਡੇ ਬੱਚੇ ਵੀ ਰੁਲਣਗੇ, ਅਸੀਂ ਤਾਂ ਖਤਮ ਹੈ ਹੀ, ਪਰ ਸਰਕਾਰ ਨੂੰ ਵੀ ਬਹੁਤ ਜ਼ਿਆਦਾ ਲਾਸ ਹੋਏਗਾ।
ਸਤਪ੍ਰਕਾਸ਼ ਜੀ, ਕਾਫੀ ਗੱਲਾਂ ਪੰਜਾਬ ਸਰਕਾਰ ਦੇ ਦੁਆਰਾ ਕਹੀਆਂ ਵੀ ਗਈਆਂ ਸੀ ਕਿ ਅਸੀਂ ਕਿਸਾਨਾਂ ਨੂੰ ਨਹੀਂ ਰੋਲਣ ਦਿੰਦੇ ਜਾਂ ਆਪਣੇ ਵਪਾਰੀਆਂ ਨੂੰ ਨਹੀਂ ਰੋਲਣ ਦਿੰਦੇ, ਪਰ ਹਾਲਾਤ ਜਿਹੜੇ ਬਣ ਗਏ ਨੇਗੇ, ਤੁਸੀਂ ਇਸ ਦੇ ਜਾਣਕਾਰ ਹੋਗੇ ਕਿਉਂਕਿ ਤੁਸੀਂ ਤਾਂ ਇਹ ਕੰਮ ਨੂੰ ਕਰ ਰਹੇ ਹੋਗੇ, ਪਰ ਆਮ ਲੋਕਾਂ ਨੂੰ ਇਸ ਸਿਚੁਏਸ਼ਨ ਦਾ ਨਹੀਂ ਪਤਾ ਹੈਗਾ ਹਜੇ। ਤਾਂ ਕਿਵੇਂ ਦੇਖਦੇ ਹੋਗੇ ਸਰਕਾਰ ਦੀ ਜਿਹੜੀ ਗੱਲਬਾਤ ਕਰਨ ਦਾ ਨਜ਼ਰੀਆ ਗਲਤ ਰਿਹਾ? ਸੈਂਟਰ ਦੇ ਕੋਲ ਜਿਵੇਂ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਨੇ ਕਿ ਮੈਂ ਨਹੀਂ ਜਾਣਾ ਹੈਗਾ ਸੈਂਟਰ ਦੇ ਕੋਲ, ਤੇ ਹੁਣ ਪੰਦਰਾਂ ਦਿਨ ਪਹਿਲਾਂ ਇੱਕ ਚਿੱਠੀ ਲਿਖ ਦਿੱਤੀ ਗਈ। ਕਿਵੇਂ ਦੇਖਦੇ ਹੋਗੇ ਇਹ ਰਵੱਈਆ ਕਿਤੇ ਨਾ ਕਿਤੇ ਪੰਜਾਬ ਤੇ ਹੀ ਭਾਰੂ ਪੈ ਰਿਹਾ ਹੈਗਾ?
ਪੰਜਾਬ 'ਚ ਨਹੀਂ, ਦੇਖੋ ਰਾਈਸ ਤਾਂ ਆਲ ਇੰਡੀਆ 'ਚ ਪਿਆ, ਪਰ ਆਲ ਇੰਡੀਆ ਦੇ ਵਿੱਚ ਕੋਈ ਨਾ ਕੋਈ ਇੰਤਜ਼ਾਮ ਕਰ ਲੈਣਗੇ, ਸਾਡੀ ਪੰਜਾਬ ਦੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਹੈ ਆ ਸ਼ੰਭੂ ਬਾਰਡਰ ਤੋਂ ਉਰਾਂ ਆ ਕੇ ਸੈਂਟਰ ਸਰਕਾਰ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਜਿਸ ਤੋਂ ਆਪਾਂ ਨੇ ਕੋਈ ਚੀਜ਼ ਲੈਣੀ ਹੈ, ਅਗਰ ਉਹਨੂੰ ਆਪਾਂ ਗਾਲਾਂ ਕੱਢਾਂਗੇ ਤਾਂ ਆਪਾਂ ਨੂੰ ਥੋੜ੍ਹੀ ਦੇਗਾ ਉਹ। ਇਹ ਤਾਂ ਜੀਰੀ ਇੱਕ ਸਾਲ ਦੀ ਡਿਸਟਰੋਏ ਹੋਣੀ ਹੈ, ਉਹ ਹੋ ਕੇ ਰਹੇਗੀ।
ਬਿਲਕੁਲ ਜੀ, ਕਾਫੀ ਵੱਡੀਆਂ ਗੱਲਾਂ ਨੇਗੀਆਂ ਜੋ ਸਤਪ੍ਰਕਾਸ਼ ਜੀ, ਜੇ ਕਿ ਸੈਲਰ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਨੇਗੇ, ਉਹਨਾਂ ਦੇ ਦੁਆਰਾ ਕੀਤੀਆਂ ਗਈਆਂ ਨੇਗੀਆਂ, ਪਰ ਇਹ ਫੈਕਟ ਨੇਗੇ ਕਿਉਂਕਿ ਜੇਕਰ ਪੰਜਾਬ ਦੇ ਵਿੱਚ ਕੋਈ ਹਾਲਾਤ ਨਾ ਬਣੇ, ਪੰਦਰਾਂ ਦਿਨ ਰਹਿ ਚੁੱਕੇ ਨੇਗੇ ਪੈਡੀ ਸੀਜ਼ਨ ਨੂੰ, ਤੇ ਪੰਦਰਾਂ ਦਿਨਾਂ ਦੇ ਵਿੱਚ ਜੇਕਰ ਪਿਛਲੇ ਮਾਲ ਦੀ ਲਿਫਟਿੰਗ ਨਹੀਂ ਹੁੰਦੀ ਤਾਂ ਆਉਣ ਵਾਲੀ ਜਿਹੜੀ ਪੈਡੀ ਹੈਗੀ ਉਸ ਨੂੰ ਕਿਹੜੀ ਜਗ੍ਹਾ ਦੇ ਉੱਪਰ ਰੱਖਿਆ ਜਾਵੇਗਾ? ਸਟੋਰੇਜ ਦੀ ਕਾਫੀ ਜਿਹੜੀ ਪ੍ਰੋਬਲਮ ਹੈਗੀ। ਬੇਸ਼ੱਕ ਭਗਵੰਤ ਮਾਨ ਦੇ ਦੁਆਰਾ ਕੱਲ੍ਹ ਇੱਕ ਲੈਟਰ ਜ਼ਰੂਰ ਲਿਖਿਆ ਗਿਆ ਹੈਗਾ, ਪ੍ਰਹਲਾਦ ਜੋਸ਼ੀ ਜੋ ਕਿ ਕੇਂਦਰ ਦੇ ਮੰਤਰੀ ਨੇਗੇ, ਪਰ ਜੇਕਰ ਪੰਦਰਾਂ ਦਿਨ ਸਪੈਸ਼ਲ ਵੀ ਜਿਵੇਂ ਇਹਨਾਂ ਦੇ ਦੁਆਰਾ ਦੱਸਿਆ ਗਿਆ ਕਿ ਜੇਕਰ ਸਪੈਸ਼ਲਾਂ ਵੀ ਲੱਗਦੀਆਂ ਨੇ ਤਾਂ ਵੀ ਉਹ ਜਿਹੜੀ ਪਿਛਲੀ ਕੰਸਾਈਨਮੈਂਟ ਹੈਗੀ ਉਹ ਚੱਕੀ ਨਹੀਂ ਜਾ ਸਕਦੀ। ਤਾਂ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਨਵੀਂ ਜਿਹੜੀ ਪੈਡੀ ਦੀ ਜਿਹੜੀ ਫਸਲ ਹੈਗੀ ਉਸ ਨੂੰ ਲਗਾਉਣ ਦੇ ਲਈ ਕਿੱਦਾਂ ਦੇ ਇੰਤਜ਼ਾਮ ਕਰਦੇ ਨੇ, ਜਾਂ ਫਿਰ ਇਸ ਵਾਰ ਪੰਜਾਬ ਦੇ ਜਿਹੜੇ ਕਿਸਾਨ ਨੇਗੇ ਜਾਂ ਸੈਲਰਾਂ ਨੇਗੇ, ਸੈਲਰ ਮਾਲਕ ਨੇਗੇ, ਉਹਨਾਂ ਦਾ ਜਿਹੜਾ ਮਾਲ ਹੈਗਾ ਇਸ ਵਾਰ ਸੜਕਾਂ ਤੇ ਰੁਲੇਗਾ, ਜਾਂ ਫਿਰ ਪੰਜਾਬ ਸਰਕਾਰ ਕਿਵੇਂ ਨਾ ਕਿਵੇਂ ਕੋਈ ਅਜਿਹੇ ਯਤਨ ਕਰੇਗੀ ਜਿਨ੍ਹਾਂ ਦੇ ਨਾਲ ਇਹ ਜਿਹੜੀ ਪੈਡੀ ਦੀ ਜਿਹੜੀ ਫਸਲ ਹੈ ਉਹ ਚੱਕੀ ਜਾਵੇਗੀ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਟਿਆਲਾ ਤੋਂ ਕੁਲਵਿੰਦਰ ਮਹਿਲ, Daily Post Punjab Haryana Himachal.